ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਅਸੀਂ ਆਪਣੇ ਹੱਕ ਲੈ ਕੇ ਰਹਾਂਗੇ, ਅਸੀਂ ਆਪਣੇ ਹੱਕ ਲੈ ਕੇ ਰਹਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਰਿਆਂ ਨੇ ਉਪਰਾਲਾ ਕੀਤਾ ਹੈ, ਸਾਰਿਆਂ ਨੂੰ ਸਾਨੂੰ ਜਾਣਾ ਚਾਹੀਦਾ ਹੈ। ਜੇ ਉਹ ਵੀਰ ਤੁਰ ਗਿਆ ਤੇ ਫਿਰ ਜਾਣ ਦਾ ਕੀ ਫਾਇਦਾ ਹੈ? ਅਸੀਂ ਜਾਵਾਂਗੇ, ਉਹਨਾਂ ਦੇ ਹਿਰਦੇ ਨੂੰ ਖੁਸ਼ੀ ਹੋਵੇਗੀ, ਉਹਨਾਂ ਦਾ ਮਨੋਬਲ ਹੋਰ ਉੱਚਾ ਹੋਵੇਗਾ, ਉਹ ਹੋਰ ਸਾਡੇ ਲਈ ਜ਼ਿਆਦਾ ਤੋਂ ਜ਼ਿਆਦਾ ਤੇ ਵਧੀਆ ਤੋਂ ਵਧੀਆ ਜੋ ਪ੍ਰੋਗਰਾਮ ਉਲੀਕ ਕੇ ਕਿਵੇਂ ਸਰਕਾਰ ਨੂੰ ਜੋ ਸੁੱਤੀ ਪਈ ਹੈ ਉਸ ਦੇ ਕੰਨ ਖੋਲ੍ਹਣੇ ਹਨ, ਉਹ ਸਾਨੂੰ ਦੱਸਣਗੇ। ਇੱਥੇ ਵੀ ਮੇਰੇ ਬਹੁਤ ਜ਼ਿਆਦਾ ਇੱਕ ਦੂਸਰੇ ਦੇ ਤਮਾਸ਼ਗੀਰ ਬਣਾਂਗੇ ਤੇ ਫਿਰ ਔਖਾ ਹੋ ਜਾਂਦਾ ਹੈ। ਏਕੇ ਵਿੱਚ ਬਰਕਤ ਹੈ। Strength is union is strength. ਏਕਤਾ ਦੇ ਵਿੱਚ ਬਰਕਤ ਹੈ। ਆਪਾਂ ਸਾਰੇ ਜਣੇ ਇਕੱਠੇ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਲੀਡਰ ਸਾਹਿਬਾਨ ਜਿਹੜੇ ਇਸ ਸੰਘਰਸ਼ ਨੂੰ ਲੈ ਕੇ ਅੱਗੇ ਚੱਲ ਰਹੇ ਹਨ, ਅਸੀਂ ਵੀ ਟਾਂਡਾ ਰਾਮ ਸਾਹਿਬ ਵਾਲਿਆਂ ਨੇ ਇਹ ਪ੍ਰੋਗਰਾਮ ਲਿਖਿਆ, ਅਸੀਂ ਜਾ ਰਹੇ ਹਾਂ ਇੱਕ ਦੋ ਦਿਨ ਦੇ ਵਿੱਚ ਹੀ ਖਨੌਰੀ ਬਾਰਡਰ ਤੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਸੋ ਆਪਾਂ ਸਾਰੇ ਜਣੇ ਜਿੰਨੇ ਮੇਰੇ ਵੀਰ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ, ਜਿਨ੍ਹਾਂ ਨੇ ਲੀਡ ਕੀਤਾ ਹੈ ਇਸ ਪ੍ਰੋਗਰਾਮ ਨੂੰ, ਉਹਨਾਂ ਦੇ ਨਾਲ ਵੱਧ ਤੋਂ ਵੱਧ ਸਹਿਯੋਗ ਦੇ ਕੇ ਹਰ ਇੱਕ ਪੱਖ ਤੋਂ ਤਨ ਮਨ ਧਨ ਦੇ ਨਾਲ ਉਹਨਾਂ ਦੀ ਸਹਾਇਤਾ ਕਰਕੇ ਇਹ ਪ੍ਰੋਗਰਾਮ ਨੂੰ ਹੋਰ
ਕੀ ਕਹਿਣਾ ਚਾਹੁੰਦੇ ਹੋ?
ਸੋ ਬਹੁਤ ਬਹੁਤ ਧੰਨਵਾਦ ਸਾਡੇ ਅੰਕਲ ਜੀ ਹੋਣੀ, ਸਾਡੇ ਕੋਲ ਬਲਵੀਰ ਸਿੰਘ ਜੀ ਬੱਗੂ ਜੀ ਰੰਧਾਵਾ ਰੰਧਾਵਾ ਕਲੋਨੀ ਮੁਕੇਰੀਆਂ ਤੋਂ ਜੀ ਸਾਡੇ ਕੋਲ ਖੀਰ ਦਾ ਲੰਗਰ ਲੈ ਕੇ ਪਹੁੰਚੇ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪੂਰਾ ਭਾਰਤ, ਪੂਰਾ ਸੰਸਾਰ ਇਹ ਗੱਲ ਜਾਣਦਾ ਕਿ ਧਰਨਾ ਇਸ ਗੱਲ ਕਰਕੇ ਲੱਗਾ ਕਿ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਵਪਾਰੀਆਂ ਦੇ ਨਾਲ ਭਾਰਤ ਦੇ ਵਿੱਚ ਬਹੁਤ ਵੱਡਾ ਧੱਕਾ ਹੋ ਰਿਹਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਵੀਹ ਦੇ ਵਿੱਚ ਦਿੱਲੀ ਦੇ ਵਿੱਚ ਧਰਨਾ ਲਾ ਕੇ ਉਹ ਕਾਲੇ ਕਾਨੂੰਨ ਜਿਹੜੇ ਤਿੰਨ ਮੋਦੀ ਸਰਕਾਰ ਨੇ ਵਾਪਸ ਲਏ, ਉਸ ਤੋਂ ਬਾਅਦ ਉਹ ਫਿਰ ਟੇਢੇ ਢੰਗ ਦੇ ਨਾਲ ਸਰਕਾਰ ਉਹਨਾਂ ਕਾਨੂੰਨਾਂ ਨੂੰ ਲਾਗੂ ਕਰਨ ਜਾ ਰਹੀ ਹੈ, ਆਪਣੇ ਵਾਅਦੇ ਤੋਂ ਮੁੱਕਰ ਰਹੀ ਹੈ।
ਸਾਡੇ ਕੋਲ ਇੰਦਰਜੀਤ ਸਿੰਘ ਜੀ ਬੈਂਸ ਭਾਰਤੀ ਕਿਸਾਨ ਯੂਨੀਅਨ ਚੜੂਨੀ ਪੰਜਾਬ ਪ੍ਰਧਾਨ ਪਹੁੰਚੇ ਆ ਆਪਣਾ ਜਥਾ ਲੈ ਕੇ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਬੇਨਤੀ ਆ ਸਾਰੇ ਮੇਰੇ ਵੀਰਾਂ ਨੂੰ ਕਿ ਗਰੋ ਇੱਥੇ ਆਣ ਕੇ ਪੰਡਾਲ ਵਿੱਚ ਬੈਠੋ।
ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ ਪੈਂਤੀ ਦਿਨਾਂ ਤੋਂ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠੇ ਹੈ, ਜਿਸ ਦੇ ਰੋਸ ਵਜੋਂ ਉਹਨਾਂ ਦੀ ਜਾਨ ਜਿਹੜੀ ਇਸ ਵੇਲੇ ਪੂਰੇ ਖਤਰੇ ਦੇ ਵਿੱਚ ਹੈ, ਸਰੀਰ ਦੀ ਹਾਲਤ ਬਹੁਤ ਨਾਜ਼ੁਕ ਹੈ।
ਸੋ ਪ੍ਰੈਸ ਵਾਲੇ ਆਏ, ਉਹਨਾਂ ਨੇ ਫੋਟੋਆਂ ਵੀ ਲੈਣੀਆਂ ਨੇ ਤੇ ਇਸ ਕਰਕੇ ਲੰਗਰ ਵੀ ਤਿਆਰ ਹੋ ਰਿਹਾ ਆ। ਵੀਹ ਕੁ ਮਿੰਟ ਪੱਚੀ ਮਿੰਟ ਤੱਕ ਲੰਗਰ ਤਿਆਰ ਬਿਲਕੁਲ ਹੋ ਜਾਣਾ ਆ, ਬਾਅਦ ਦੇ ਵਿੱਚ ਲੰਗਰ ਛਕਾਵਾਂਗੇ।
ਭਾਰਤ ਲੋਕਤੰਤਰ ਕਹਾਉਣ ਵਾਲਾ ਸਭ ਤੋਂ ਵੱਡਾ ਜਿਹੜਾ ਮੁਲਕ ਹੈ, ਉਹ ਇਹ ਗੱਲ ਕਹਿ ਰਿਹਾ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਹੂਬਹੂ ਲਾਗੂ ਨਹੀਂ ਕੀਤੀਆਂ ਜਾ ਰਹੀਆਂ ਤੇ ਉਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਅੱਜ ਸਰ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤੀ ਅਤੇ ਕਿਸਾਨ ਮਜ਼ਦੂਰ ਮੋਰਚੇ ਨੇ ਕਾਲ ਦਿੱਤੀ ਕਿ ਪੂਰੇ ਪੰਜਾਬ ਨੂੰ ਅੱਜ ਜਿਹੜਾ ਮੁਕੰਮਲ ਤੌਰ ਤੇ ਬੰਦ ਕੀਤਾ ਗਿਆ।
ਸੋ ਬੇਨਤੀ ਇਹ ਆ ਤੇ ਹੁਣ ਮੈਂ ਬੇਨਤੀ ਕਰਾਂਗਾ ਦੁਆਬਾ ਕਿਸਾਨ ਯੂਨੀਅਨ ਸੰਘਰਸ਼ ਕਮੇਟੀ ਜਿਹੜੀ ਸਾਡੀ ਆਪਣੇ ਅਵਤਾਰ ਸਿੰਘ ਬੋਬੀ ਜੀ, ਉਹ ਵੀ ਆਣ ਕੇ ਆਪਣੇ ਸ਼ਬਦ ਪੇਸ਼ ਕਰਨ। ਅਵਤਾਰ ਸਿੰਘ ਬੋਬੀ ਜੀ ਸਰਕਲ ਪ੍ਰਧਾਨ, ਠੀਕ ਹੈ ਜੀ, ਦੁਆਬਾ ਕਿਸਾਨ ਸੰਘਰਸ਼ ਕਮੇਟੀ ਦੇ।
ਠੀਕ ਹੈ ਜੀ, ਓਕੇ।
ਵਾ ਉਹ ਝੋਨਾ ਵਿਕਾਇਆ। ਕਿਸਾਨ ਵੀਰੋ, ਸਾਡੀ ਲੜਾਈ ਸਿਰਫ ਇੰਨੀ ਆ ਕਿ ਸਾਨੂੰ ਘੱਟੋ ਘੱਟ ਸਮਰਥਨ ਮੁੱਲ ਦਿਓ। ਅਸੀਂ ਮੈਕਸੀਮਮ ਜਿਹੜਾ ਪ੍ਰਾਈਜ਼ ਉਹ ਨਹੀਂ ਮੰਗਦੇ, ਅਸੀਂ ਇਹ ਮੰਗਦੇ ਆ ਵੀ ਜਿੰਨਾ ਘੱਟ ਤੋਂ ਘੱਟ ਰੇਟ ਆ ਉਹਦੇ ਵਿੱਚ ਸਰਕਾਰ ਦਖਲ ਅੰਦਾਜ਼ੀ ਕਰੇ ਤੇ ਜਿਹੜਾ ਵੀ ਪਲੇਅਰ ਉਸ ਰੇਟ ਤੋਂ ਘੱਟ ਸਾਡੀ ਫਸਲ ਖਰੀਦਦਾ, ਉਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਤੇ ਜਿਹੜੀ ਸਰਕਾਰ ਆ ਉਹਦੀ ਜ਼ਿੰਮੇਵਾਰੀ ਲਵੇ। ਪਰ ਸਰਕਾਰ ਇਸ ਗੱਲ ਤੋਂ ਵੀ ਭੱਜ ਗਈ। ਅੱਜ ਪੈਂਤੀ।